ਸਾਡੀ ਕੋਈ ਵੱਟ ਨੂੰ ਕਹੀ ਲਾਉਂਦਾ ਨਾ ਤੇ ਅਸੀਂ ਉਦੋਂ ਬੰਦਾ ਮਾਰ ਦਿੰਦੇ। ਅਸੀਂ ਇਹਨਾਂ ਨੂੰ ਆਪਣੀਆਂ ਜ਼ਮੀਨਾਂ ਦੇ ਵਿੱਚ ਪੈਰ ਨਹੀਂ ਰੱਖਣ ਦੇਵਾਂਗੇ। ਅਡਾਨੀ ਬਾਨੀ ਭਾਵੇਂ ਜਿੰਨੇ ਮਰਜ਼ੀ ਆ ਜਾਣ, ਅਸੀਂ ਤੇ ਫਸਲਾਂ ਬੀਜ ਕੇ ਦਿੰਦੇ ਉਹਨਾਂ ਨੂੰ। ਉਹ ਸਰਕਾਰਾਂ ਨੇ ਸਾਨੂੰ ਕਿੱਲ ਬੀਜੇ ਹੋਏ ਸਾਡੇ ਵਾਸਤੇ ਵੀ ਇਹ ਗਾੜੀ ਲੰਘ ਨਾ ਸਕਣ। ਕਦੀ ਗੈਸ ਦੇ ਗੋਲੇ ਸੁੱਟਦੇ ਨੇ, ਕਦੀ ਪੱਕੀਆਂ ਗੋਲੀਆਂ ਮਾਰਦੇ ਨੇ, ਕਦੀ ਪਟਾਕੇ ਪਾਉਂਦੇ ਨੇ, ਸ਼ਰਲੇ ਵੱਜਦੇ ਨੇ। ਅਸੀਂ ਕੋਈ ਪੰਜਾਬੀ ਇਕੱਲੇ ਨਹੀਂ ਮੰਗ ਮੰਗ ਰਹੇ, ਚਾਹੇ ਕੋਈ ਅਸੀਂ ਇਹ ਮਾੜਾ ਕਰਮ ਨਹੀਂ ਕਰ ਰਹੇ, ਕੋਈ ਖਾਲਿਸਤਾਨ ਨਹੀਂ ਮੰਗ ਰਹੇ ਇਹਨਾਂ ਤੋਂ। ਅਸੀਂ ਤੇ ਆਪਦੀਆਂ ਖੇਤੀ ਦੀਆਂ ਮੰਗਾਂ ਮੰਗ ਰਹੇ ਹਾਂ। ਵੇਖੋ ਵੀਰ ਜੀ, ਇਹਨਾਂ ਨੂੰ ਇੰਨਾ ਹੀ ਇਹ ਡਰੇ ਪਏ ਆ ਨਾ, ਅਸੀਂ ਤੇ ਖਾਲੀ ਹੱਥ ਜਾ ਰਹੇ ਹਾਂ। ਨਾ ਸਾਡੇ ਕੋਲ ਸੋਟਾ, ਨਾ ਸਾਡੇ ਕੋਲ ਕੋਈ ਕਿਰਪਾਨਾਂ, ਨਾ ਸਾਡੇ ਕੋਲ ਕੋਈ ਟਕਵੇ। ਵੀਰ ਜੀ, ਇਹ ਤੇ ਗੱਲਾਂ ਨੇ ਬਾਅਦ ਦੀਆਂ, ਸੂਬਾ ਅਲੱਗ ਦੇਣਾ, ਸਾਨੂੰ ਸਾਡੇ ਅਧਿਕਾਰ ਹੀ ਦੇ ਦੇਣ।
ਹੂੰ
ਸਾਡੇ ਪੁਰਖਿਆਂ ਨੇ ਉਦੋਂ ਸ਼ਹੀਦੀਆਂ ਦੇ ਦੇ ਕੇ ਇਹਨਾਂ ਨੂੰ ਇਹ ਦੇਸ਼ ਆਜ਼ਾਦ ਕਰਵਾ ਕੇ ਦਿੱਤਾ, ਪਰ ਅਸੀਂ ਅੱਜ ਵੀ ਗੁਲਾਮ।
ਹੂੰ
ਅਸੀਂ ਮਰਨਾ ਜਾਣਦੇ ਹਾਂ, ਲੜਨਾ ਜਾਣਦੇ।
ਨੌਜਵਾਨ ਆਪਣੇ ਨਾਲ ਖੜਾ ਦਿਖਾਈ ਦੇ ਰਿਹਾ ਹੈ। ਇਹਦੇ ਤੇ ਵੀ ਹਮਲੇ ਹੋਏ ਨੇ, ਜਿਹੜੇ ਉਹ ਹਰਿਆਣਾ ਸਰਕਾਰ ਨੇ ਹਮਲੇ ਕੀਤੇ ਨੇ। ਤੁਸੀਂ ਅੱਖ ਦੇਖ ਸਕਦੇ ਹੋ ਵੀਰ ਦੀ, ਇਹ ਮਤਲਬ ਕਿ ਇਹ ਤਸੱਦਦ ਦੇ ਵਿੱਚੋਂ ਉੱਥੋਂ ਨਿਕਲ ਕੇ ਆਇਆ। ਕਿਵੇਂ ਨਿਕਲ ਕੇ ਆਇਆ ਇਹ ਨਹੀਂ ਪਤਾ, ਇਹਦੀ ਕਿਸਮਤ ਹੈ। ਮਤਲਬ ਉਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਹੈ। ਉਹਨਾਂ ਨੇ ਮਤਲਬ ਪੱਕੀਆਂ ਗੋਲੀਆਂ ਵੀ ਵਰਾਈਆਂ, ਹੰਝੂ ਗੈਸ ਦੇ ਗੋਲੇ ਵੀ ਵਰਾਏ, ਹੋਰ ਵੀ ਗੋਲੀਆਂ ਵਰਾਈਆਂ, ਕੀ ਕੀ ਵਰਾਇਆ, ਇਹ ਵੀਰ ਦੀ ਜ਼ਬਾਨੀ ਸੁਣਦੇ ਆ ਜੀ।
ਵੀਰ ਜੀ, ਉਹਨਾਂ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਹੈ। ਜਦੋਂ ਅਸੀਂ ਉੱਪਰ ਗਏ ਉੱਧਰ ਕਿੱਲ ਪੁੱਟਣ ਵਾਸਤੇ, ਉਹਨਾਂ ਕਿੱਲ ਬੀਜੇ ਹੋਏ ਆ, ਅਸੀਂ ਤੇ ਫਸਲਾਂ ਬੀਜ ਕੇ ਦਿੰਦੇ ਉਹਨਾਂ ਨੂੰ। ਉਹ ਸਰਕਾਰਾਂ ਨੇ ਸਾਨੂੰ ਕਿੱਲ ਬੀਜੇ ਹੋਏ ਸਾਡੇ ਵਾਸਤੇ ਵੀ ਇਹ ਗਾੜੀ ਲੰਘ ਨਾ ਸਕਣ। ਦਿੱਲੀ ਹੈ ਸਾਡੀ ਹੈ, ਅਸੀਂ ਜਾਣਾ ਚਾਹੁੰਦੇ ਹਾਂ ਤੇ ਸਾਨੂੰ ਜਾਣ ਦਾ ਅਧਿਕਾਰ ਵੀ ਹੈ। ਇਹ ਅਧਿਕਾਰ ਸਾਡੇ ਕੋਲ ਖੋਹ ਰਹੇ ਹਨ ਸਰਕਾਰਾਂ। ਕੋਈ ਦੋ ਚਾਰ ਬੰਦੇ ਆ ਜਿਹੜੇ ਸਾਡੇ ਨਾਲ ਗੱਦਾਰੀ ਕਰ ਰਹੇ ਨੇ। ਇਹ ਇੱਕ ਦੇਸ਼ ਦੇ ਵਿੱਚੋਂ ਉਸੇ ਦੇਸ਼ ਦੇ ਅਸੀਂ ਵਾਸੀ, ਉਸੇ ਦੇਸ਼ ਦੇ ਉਹ ਵਾਸੀ ਨੇ। ਪਰ ਇਹਨਾਂ ਸਰਕਾਰਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਅਸੀਂ ਅਨਾਜ ਨਾਲ ਇਹਨਾਂ ਦੇ ਭੰਡਾਰ ਭਰ ਰਹੇ ਹਾਂ, ਅਸੀਂ ਖੇਤੀ ਕਰ ਰਹੇ ਹਾਂ, ਅਸੀਂ ਆਪਦੇ ਰੋਜ਼ ਹੀ ਨਿੱਤ ਮਰੂ ਦੀਆਂ ਜ਼ਮੀਰਾਂ ਜੀ ਰਹੇ ਹਾਂ ਤੇ ਅਸੀਂ ਆਪਦਾ ਕੰਮ ਕਰਕੇ ਤੇ ਇਹਨਾਂ ਨੂੰ ਅਨਾਜ ਦੇ ਭੰਡਾਰ ਭਰ ਭਰ ਦੇ ਰਹੇ ਹਾਂ। ਤੇ ਪਰ ਇਹਨਾਂ ਨੇ ਆਹ ਜਿਹੜੇ ਕੰਮ ਕੀਤੇ ਹੋਏ ਨੇ, ਕਦੀ ਗੈਸ ਦੇ ਗੋਲੇ ਸੁੱਟਦੇ ਨੇ, ਕਦੀ ਪੱਕੀਆਂ ਗੋਲੀਆਂ ਮਾਰਦੇ ਨੇ, ਕਦੀ ਪਟਾਕੇ ਪਾਉਂਦੇ ਨੇ, ਸ਼ਰਲੇ ਵੱਜਦੇ ਨੇ। ਉਹ ਸ਼ਰਲੇ ਕਈਆਂ ਦੀਆਂ ਅੱਖਾਂ ਲੈ ਗਏ ਨੇ, ਕਈਆਂ ਦੇ ਕੰਨ ਲੈ ਗਏ ਨੇ, ਕਈਆਂ ਦੇ ਪੁੱਛੋ ਹੀ ਨਾ ਪੈਰਾਂ ਤੱਕ ਵੀ ਉਡਾਏ ਨੇ ਇਹਨਾਂ ਨੇ, ਲੱਤਾਂ ਤੱਕ ਉਡਾਈਆਂ ਨੇ। ਪਰ ਇਹ ਸਰਕਾਰ ਵਾਸਤੇ ਚੰਗੀਆਂ ਗੱਲਾਂ ਨਹੀਂ ਹੈ, ਚੰਗੀਆਂ ਨੀਤਾਂ ਨਹੀਂ ਇਹਨਾਂ ਦੀਆਂ। ਕੋਈ ਸਾਫ਼ ਨੀਤਾਂ ਨਾਲ ਸਾਡੇ ਨਾਲ ਲੜਨ, ਸਾਨੂੰ ਆਖਣ ਇਹ ਤੁਹਾਨੂੰ ਆਹ ਅਧਿਕਾਰ ਦਿੰਦੇ ਅਸੀਂ। ਸਾਡੇ ਅਸੀਂ ਅਜਾਇਜ਼ ਮੰਗਾਂ ਮੰਗ ਰਹੇ, ਕੋਈ ਨਜਾਇਜ਼ ਮੰਗ ਨਹੀਂ ਸਾਡੀ ਹੈਗੀ ਵੀ ਚਾਹੇ ਸਾਡੀ ਨਜਾਇਜ਼ ਹੈ, ਸਾਡੀ ਇੱਕ ਵਾਸਤੇ ਹੈ, ਸਾਡੀ ਸਾਰੇ ਭਾਰਤ ਵਾਸਤੇ ਮੰਗ ਹੈ। ਅਸੀਂ ਕੋਈ ਪੰਜਾਬੀ ਇਕੱਲੇ ਨਹੀਂ ਮੰਗ ਮੰਗ ਰਹੇ, ਚਾਹੇ ਕੋਈ ਅਸੀਂ ਇਹ ਮਾੜਾ ਕਰਮ ਨਹੀਂ ਕਰ ਰਹੇ, ਕੋਈ ਖਾਲਿਸਤਾਨ ਨਹੀਂ ਮੰਗ ਰਹੇ ਇਹਨਾਂ ਤੋਂ। ਅਸੀਂ ਤੇ ਆਪਦੀਆਂ ਖੇਤੀ ਦੀਆਂ ਮੰਗਾਂ ਮੰਗ ਰਹੇ ਹਾਂ।
ਅਸੀਂ ਅਸੀਂ ਹੈ ਵੀ ਇਸੇ ਦੇਸ਼ ਦੇ ਆ, ਇਸ ਇਸ ਦੇਸ਼ ਦੇ ਵਾਸੀ ਹਾਂ। ਚਾਹੇ ਤਾਂ ਕਿਸੇ ਹੋਰ ਦੇਸ਼ ਨਾਲ ਸਾਡਾ ਕੋਈ ਸਮਝੌਤਾ ਹੋਵੇ ਤੇ ਸਾਨੂੰ ਕਹਿਣ ਵੀ ਇਹ ਤੁਸੀਂ ਸਾਡਾ ਪਾਕਿਸਤਾਨ ਨਾਲ ਸਮਝੌਤਾ ਜੀ। ਅਸੀਂ ਤੇ ਰੋਜ਼ ਹੀ ਇਹੋ ਜਿਹੀਆਂ ਗੋਲੀਆਂ, ਨਿੱਤ ਮਰੀ ਦੀਆਂ ਗੋਲੀਆਂ, ਉੱਧਰ ਪਾਕਿਸਤਾਨ ਦਾ ਬਾਰਡਰ ਨੇੜੇ ਆ, ਉੱਧਰੋਂ ਸੁਣਦੇ ਰਹਿੰਦੇ ਆ।
ਹੂੰ
ਅੱਜ ਸਾਨੂੰ ਇੱਥੇ ਆਣ ਕੇ ਮਾਰ ਮਾਰਨ ਡਏ ਨੇ ਤੇ ਸਾਨੂੰ ਤੇ ਚੱਕੀ ਦੇ ਵਿੱਚ ਇਸ ਤਰ੍ਹਾਂ ਪੀਸ ਰਹੇ ਨੇ ਵੀ ਇਹਨਾਂ ਬਸ ਉੱਠ ਨਾ ਸਕਣ। ਸਰਕਾਰਾਂ ਦੀਆਂ ਕੋਈ ਨੀਤੀਆਂ ਹੁੰਦੀਆਂ ਨੇ, ਕੋਈ ਚੰਗੀ ਨੀਤੀ ਨਾ ਆਉਣ, ਚੰਗੀ ਨੀਤੀ ਨਾਲ ਗੱਲਬਾਤ ਕਰਨ ਸਾਡੇ ਨਾਲ। ਅਸੀਂ ਕੋਈ ਇਹਨਾਂ ਨੂੰ, ਇਹ ਆਉਂਦੇ ਨੇ, ਅਸੀਂ ਇਹਨਾਂ ਦੇ ਜਦੋਂ ਸਾਡੇ ਹੀ ਵੋਟਾਂ ਮੰਗਣ ਆਉਂਦੇ ਨੇ ਸਰਕਾਰਾਂ, ਅਸੀਂ ਇਹਨਾਂ ਦੇ ਅਗਾੜੀ ਅਨਾਜ ਔਰ ਚੰਗੀਆਂ ਚੰਗੀਆਂ ਸ਼ੈਆਂ, ਚੰਗੇ ਚੰਗੇ ਫਰੂਟ ਲਿਆਣ ਕੇ ਰੱਖਦੇ ਆ ਤੇ ਸਾਡੇ ਲਈ ਇਹ ਗੋਲੀਆਂ ਲਿਆਣ ਕੇ ਰੱਖਣ, ਇਹ ਚੰਗੀ ਗੱਲ ਨਹੀਂ ਕੋਈ ਲੱਗਦੀ।
ਹੂੰ
ਇਹ ਸੋਚਣ ਤੇ ਵਿਚਾਰਨ ਦੀ ਗੱਲ ਹੈ। ਸਾਰੇ ਸੋਚਣ ਤੇ ਵਿਚਾਰਨ, ਅਸੀਂ ਇਸ ਦੇਸ਼ ਦੇ ਵਾਸੀ ਹਾਂ, ਸਾਨੂੰ ਇਹ ਵਾਸੀ ਰਹਿਣ ਦੇਣਾ।
ਤੇ ਅੱਜ ਵੀ ਹਮਲੇ ਹੋਏ ਨੇ, ਮਤਲਬ ਇਹਨਾਂ ਨੇ ਪਹਿਲਾਂ ਸਹਿਮਤੀ ਬਣਾਈ ਸੀ ਕਿ ਪਰਸੋਂ ਜਦੋਂ ਹਮਲੇ ਹੋ ਰਹੇ ਸੀ, ਉਸ ਤੋਂ ਬਾਅਦ ਕੱਲ੍ਹ ਹਮਲੇ ਨਹੀਂ ਹੋਏ, ਤੇ ਅੱਜ ਫੇਰ ਕਹਿੰਦੇ ਬਾਰਾਂ ਵਜੇ ਵੀ ਹਮਲੇ ਹੋਏ ਨੇ ਤੇ ਉਹਦੇ ਵਿੱਚ ਨੌਜਵਾਨ ਜ਼ਖਮੀ ਵੀ ਹੋਏ ਨੇ।
ਵੇਖੋ ਵੀਰ ਜੀ, ਇਹਨਾਂ ਨੂੰ ਇੰਨਾ ਹੀ ਇਹ ਡਰੇ ਪਏ ਆ ਨਾ, ਅਸੀਂ ਤੇ ਖਾਲੀ ਹੱਥ ਜਾ ਰਹੇ ਹਾਂ। ਨਾ ਸਾਡੇ ਕੋਲ ਸੋਟਾ, ਨਾ ਸਾਡੇ ਕੋਲ ਕੋਈ ਕਿਰਪਾਨਾਂ, ਨਾ ਸਾਡੇ ਕੋਲ ਕੋਈ ਟਕਵੇ।
ਹੂੰ
ਸਾਡੇ ਕੋਲ ਹੈ ਕੀ ਆ? ਇਹ ਖਾਲੀ ਹੱਥ ਜਾ ਰਹੇ ਆ। ਇੱਕ ਝੰਡਾ ਜ਼ਰੂਰ ਸਾਡੇ ਹੱਥ ਵਿੱਚ ਹੁੰਦਾ ਏ, ਕਿਉਂ ਅਸੀਂ ਝੰਡਾ ਆਪਣਾ ਬੁਲੰਦ ਰੱਖਣਾ, ਕਿਉਂ ਅਸੀਂ ਆਪਣੀਆਂ ਮੰਗਾਂ ਲੈਣੀਆਂ ਤੇ ਝੰਡੇ ਦੇ ਥੱਲੇ ਲੈਣੀਆਂ ਨੇ।
ਹੂੰ ਹੂੰ ਹੂੰ
ਅਸੀਂ ਕੋਈ ਕਿਰਪਾਨਾਂ ਰਫਲਾਂ ਦੇ ਥੱਲੇ ਮੰਗਾਂ ਨਹੀਂ ਲੈਣੀਆਂ। ਸਾਨੂੰ ਇੱਕ ਸਾਡਾ ਸੰਵਿਧਾਨ ਹੈ, ਸਾਡੀਆਂ ਜਿਹਨਾਂ ਉਹਨਾਂ ਦਾ ਸੰਵਿਧਾਨ ਹੈ ਵੀ ਝੰਡਾ ਲੈ ਕੇ ਜਾਣਾ ਜਿੱਥੇ ਜਾਣਾ। ਕਿਸੇ ਸਰਕਾਰੀ ਦਫ਼ਤਰ 'ਚ ਜਾਂਦੇ, ਅਸੀਂ ਆਪਦਾ ਝੰਡਾ ਲੈ ਕੇ ਜਾਂਦੇ, ਸਾਡੀਆਂ ਮੰਗਾਂ ਮੰਨਦੇ ਨੇ।
ਤੇ ਇਸੇ ਗੱਲੋਂ ਉਹ ਵੀ ਕਹਿ ਰਹੇ ਨੇ, ਜਿਹੜੇ ਆਮ ਨੌਜਵਾਨ ਨੇ, ਉਹ ਫਿਰ ਦੁਖੀ ਹੋ ਕੇ ਇਹ ਗੱਲ ਕਹਿੰਦੇ ਨੇ ਵੀ ਇੱਦੋਂ ਤਾਂ ਸਾਨੂੰ ਆਪਣਾ ਖਾਲਿਸਤਾਨ ਹੀ ਦੇ ਦਿਓ, ਵੀ ਸਾਨੂੰ ਜੇ ਐਂਕਣ ਤੰਗ ਕਰਨਾ ਸਾਨੂੰ ਆਪਣਾ ਸੂਬਾ ਅਲੱਗ ਦੇ ਦਿਓ, ਉਹ ਵੀ ਨਹੀਂ ਮੰਨਦੇ।
ਵੀਰ ਜੀ, ਇਹ ਤੇ ਗੱਲਾਂ ਨੇ ਬਾਅਦ ਦੀਆਂ, ਸੂਬਾ ਅਲੱਗ ਦੇਣਾ, ਸਾਨੂੰ ਸਾਡੇ ਅਧਿਕਾਰ ਹੀ ਦੇ ਦੇਣ।
ਹੂੰ ਹੂੰ ਹੂੰ
ਸੂਬਾ ਦੇਣਾ ਤੇ ਬੜੀ ਵੱਡੀ ਗੱਲ ਹੈ ਨਾ, ਸਾਨੂੰ ਇਹ ਕਿੱਥੋਂ ਸਾਡਾ ਸੂਬਾ ਦੇ ਸਕਦੇ ਨੇ?
ਹੂੰ
ਸਾਡੇ ਪੁਰਖਿਆਂ ਨੇ ਉਦੋਂ ਸ਼ਹੀਦੀਆਂ ਦੇ ਦੇ ਕੇ ਇਹਨਾਂ ਨੂੰ ਇਹ ਦੇਸ਼ ਆਜ਼ਾਦ ਕਰਵਾ ਕੇ ਦਿੱਤਾ, ਪਰ ਅਸੀਂ ਅੱਜ ਵੀ ਗੁਲਾਮ।
ਹੂੰ ਹੂੰ
ਸਾਡੀਆਂ ਸ਼ਹੀਦੀਆਂ ਛਿਆਨਵੇਂ ਪਰਸੈਂਟ ਨੇ, ਇਹਨਾਂ ਦੀਆਂ ਚਾਰ ਪਰਸੈਂਟ ਪੰਜ ਪਰਸੈਂਟ ਸ਼ਹੀਦੀਆਂ ਨੇ, ਤੇ ਫਿਰ ਵੀ ਸਾਨੂੰ ਇਹ ਨਿਤਾੜ ਰਹੇ ਨੇ। ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਹੂੰ
ਇਹਨਾਂ ਸਾਡਿਆਂ ਮੂੰਹਾਂ ਦੇ ਵਿੱਚੋਂ ਜਿਹੜੀਆਂ ਇਹ ਗੱਲਾਂ ਸੁਣਨੀਆਂ ਚਾਹੁੰਦੇ ਨਾ, ਉਹ ਅਸੀਂ ਸੁਣਾਉਣੀਆਂ ਨਹੀਂ ਚਾਹੁੰਦੇ। ਅਸੀਂ ਬਹੁਤ ਹੀ ਹਿਰਦੇ ਸਾਡੇ ਵਲੂੰਧਰੇ ਪਏ ਨੇ।
ਹੂੰ
ਅਸੀਂ ਉਸ ਹਿਰਦਿਆਂ ਨਾਲ ਆਣ ਕੇ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਚਾਹੁੰਦੇ, ਸਾਡੇ ਨਾਲ ਬੈਠਕਾਂ ਕਰਨ, ਬਹਿ ਕੇ ਗੱਲਾਂ ਕਰਨ। ਅਸੀਂ ਕਰਾਂਗੇ, ਅਸੀਂ ਆਪਦੇ ਅਧਿਕਾਰ ਮੰਗਾਂਗੇ। ਕੋਈ ਅਸੀਂ ਵੱਖਰਾ ਦੇਸ਼ ਨਹੀਂ ਮੰਗਦੇ ਪਏ, ਨਾ ਅਸੀਂ ਐਡੇ ਚਾਹਵਾਨ ਵੀ ਸਾਨੂੰ ਵੱਖਰਾ ਦੇਸ਼ ਦਿੱਤਾ ਜਾਵੇ, ਕਿਉਂ ਅਸੀਂ ਇਸ ਦੇਸ਼ ਦੇ ਵਸਨੀਕ ਹਾਂ। ਅਸੀਂ ਸੰਤਾਲੀ ਹੰਢਾਈ ਇੱਥੇ, ਅਸੀਂ ਚੁਰਾਸੀ ਹੰਢਾਈ ਆ, ਅਸੀਂ ਕਿੰਨੀਆਂ ਲੜਾਈਆਂ ਜੰਗਾਂ ਹੰਢਾਈਆਂ ਨੇ।
ਹੂੰ
ਸਾਡੇ ਯਾਰ ਪੁਰਖੇ ਵੀ ਮਰਦੇ ਆ ਤੇ ਅਸੀਂ ਵੀ ਮਰਨ ਡਏ ਆ। ਅਸੀਂ ਆਪਦੇ ਧੀਆਂ ਪੁੱਤਾਂ ਲਈ ਕੋਈ ਛੱਡਣਾ ਚਾਹੁੰਦੇ ਹਾਂ ਵੀ ਸਾਡਾ ਕੁਛ ਨਾ ਕੁਛ ਰਹਿ ਜਾਵੇ, ਪਰ ਇਹ ਸਰਕਾਰਾਂ ਆਂਦੀਆਂ ਤੁਹਾਡੇ ਕੋਲ ਜ਼ਮੀਨਾਂ ਜਾਇਦਾਦਾਂ ਨਹੀਂ ਰਹਿਣ ਦੇਣੀਆਂ।
ਹੂੰ
ਪਰ ਜਿੰਨਾ ਚਿਰ ਅਸੀਂ ਜਿਉਂਦੇ ਹਾਂ ਨਾ, ਅਸੀਂ ਲੜਾਂਗੇ ਤੇ ਮਰਾਂਗੇ, ਸਾਡੇ ਕੋਲ ਦੋ ਹੀ ਕੰਮ ਨੇ। ਅਸੀਂ ਇਹਨਾਂ ਨੂੰ ਆਪਣੀਆਂ ਜ਼ਮੀਨਾਂ ਦੇ ਵਿੱਚ ਪੈਰ ਨਹੀਂ ਰੱਖਣ ਦੇਵਾਂਗੇ। ਅਡਾਨੀ ਬਾਨੀ ਭਾਵੇਂ ਜਿੰਨੇ ਮਰਜ਼ੀ ਆ ਜਾਣ, ਸਾਡੀ ਕੋਈ ਵੱਟ ਨੂੰ ਕਹੀ ਲਾਉਂਦਾ ਨਾ ਤੇ ਅਸੀਂ ਉਦੋਂ ਬੰਦਾ ਮਾਰ ਦਿੰਦੇ ਆ, ਪਰ ਇਹ ਤੇ ਕਿਹੜੀ ਗੱਲ ਹੈ ਸਾਡੀਆਂ ਜ਼ਮੀਨਾਂ 'ਚ ਵੜ ਜਾਣਗੇ।
ਹੂੰ।
ਅਸੀਂ ਮਰਨਾ ਜਾਣਦੇ ਹਾਂ, ਲੜਨਾ ਜਾਣਦੇ ਹਾਂ।
ਤੇ ਨੌਜਵਾਨਾਂ ਦੇ ਨਾਲ ਨਾਲ ਉਹਨਾਂ ਨੇ ਬਜ਼ੁਰਗਾਂ 'ਤੇ ਵੀ ਅਟੈਕ ਕਰੇ ਨੇ। ਤੇ ਮੈਂ ਵੀਰ ਨੂੰ ਕਹੂੰਗਾ ਕਿ ਇੱਧਰ ਬਜ਼ੁਰਗ ਨੇ, ਦੇਖੋ ਉਹਨਾਂ ਦੇ ਵੀ ਲੱਤ ਦੇ ਉੱਤੇ ਲੱਗੇ ਹੋਏ ਨੇ, ਉਹਨਾਂ ਨੂੰ ਵੀ ਜ਼ਖਮ ਆਏ ਨੇ। ਇਹ ਚੰਗੀਆਂ ਗੱਲਾਂ ਨਹੀਂ ਹੈ ਸਰਕਾਰ ਦੀਆਂ। ਖੱਟਰ ਸਰਕਾਰ ਨੂੰ ਚਾਹੀਦਾ ਕਿ ਸ਼ਾਂਤਮਈ ਢੰਗ ਦੇ ਨਾਲ ਅੰਦੋਲਨ ਨੂੰ ਪੀਸਫੁਲੀ ਢੰਗ ਨਾਲ ਉਹ ਕਰਨ, ਕਿਉਂਕਿ ਜਿਹੜੇ ਨੌਜਵਾਨ ਨੇ ਉਹ ਮਤਲਬ ਗਰਮ ਖੂਨ ਦੇ ਨੇ, ਜੇ ਉਸ ਨੂੰ ਮਤਲਬ ਕਿ ਭੜਕਾਉਣਗੇ ਤਾਂ ਉਹ ਜ਼ਿਆਦਾ ਭੜਕਣਗੇ। ਅਤੇ ਸਾਡੇ ਨੌਜਵਾਨ ਆਗੂਆਂ ਨੇ ਇਹ ਨੌਜਵਾਨਾਂ ਨੂੰ ਠੱਲ੍ਹ ਪਾ ਕੇ ਰੱਖੀ ਹੋਈ ਹੈ। ਇਹ ਗੱਲ ਕਹੀ ਵੀ ਹੈ ਕਿ ਆਪਾਂ ਨੇ ਭੜਕਣਾ ਨਹੀਂ, ਆਪਾਂ ਅੰਦੋਲਨ ਨੂੰ ਸ਼ਾਂਤਮਈ ਢੰਗ ਨਾਲ ਨੇਪਰੇ ਚਾੜ੍ਹਨਾ ਅਤੇ ਤੁਹਾਨੂੰ ਹੋਰ ਵੀ ਜਾਣਕਾਰੀ ਦਿੰਦੇ ਰਹਾਂਗੇ। ਧੰਨਵਾਦ।